ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਵਿਧਾਨ ਸਭਾ ਸੈਸ਼ਨ ਦੇ ਅੰਦਰ ਬਹੁਤ ਹੀ ਮਹੱਤਵਪੂਰਨ ਬਿੱਲ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਲੈ ਕੇ ਅੱਜ ਬਿੱਲ ਜੋ ਪਿਛਲੇ ਦਿਨੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੇਸ਼ ਕੀਤਾ ਸੀ, ਉਸ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਬਹਿਸ ਕੱਲ੍ਹ ਵੀ ਥੋੜਾ ਸਮਾਂ ਚੱਲੀ, ਅੱਜ ਜਿਹੜੀ ਆ ਬਹਿਸ ਸਵੇਰ ਤੋਂ ਸਟਾਰਟ ਆ। ਤਾਂ ਉਸ ਬਹਿਸ ਦੇ ਦੌਰਾਨ ਭਾਗ ਲੈਂਦਿਆਂ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਇਤਿਹਾਸ ਦੇ ਪੰਨਿਆਂ ਨੂੰ ਫਰੋਲਿਆ, ਜਦੋਂ ਇਤਿਹਾਸਕ ਗੱਲਾਂ ਕੀਤੀਆਂ ਕਿ 15-16 ਚ ਕਦੋਂ ਕਦੋਂ ਕਿੱਥੇ ਕਿੱਥੇ ਬੇਅਦਬੀ ਹੋਈ, ਤਾਂ ਮੈਂ ਉਸ ਸਮੇਂ ਤੋਂ ਬਾਅਦ, ਕਿਉਂਕਿ ਅੱਜ ਇਸ ਬਿੱਲ ਦੇ ਉੱਤੇ ਸਾਡੇ ਹੋਰ ਸਾਥੀਆਂ ਨੇ ਬੋਲਣਾ ਸੀ, ਤਾਂ ਮੈਂ ਜਿਹੜਾ ਇਸ ਦਾ ਇੱਕ ਇਤਿਹਾਸਕ ਪੱਖ ਜਿਹੜਾ ਕਿ ਲੀਡਰ ਆਫ ਆਪੋਜੀਸ਼ਨ ਨੇ ਮੈਂ ਸਮਝਦਾ ਨਹੀਂ ਟੱਚ ਕੀਤਾ ਜਾਂ ਉਹਨੇ ਇੰਟੈਂਸ਼ਨਲੀ ਵਿਦ ਮੈਲਾਫਾਈਡ ਇੰਟੈਂਸ਼ਨ ਜਾਣਬੁੱਝ ਕੇ ਜਿਹੜਾ ਉਹ ਤੱਥ ਲੁਕੋਇਆ, ਉਹ ਵੀ ਮੈਂ ਸਮਝਦਾ ਸੀ ਹਾਊਸ ਦੇ ਸਾਹਮਣੇ ਪੇਸ਼ ਕਰਨਾ ਜ਼ਰੂਰੀ ਸੀ। ਜਿਹੜਾ ਕਿ ਬਹੁਤ ਹੀ ਵੱਡਾ ਇੱਕ ਹਾਦਸਾ, ਬਹੁਤ ਹੀ ਵੱਡੀ ਇੱਕ ਇਨਸੀਡੈਂਟ ਜਦੋਂ 1986 ਦੇ ਅੰਦਰ ਪੰਜਾਬ ਵਿੱਚ ਸਰਜੀਤ ਸਿੰਘ ਬਰਨਾਲਾ ਜੀ, ਸਵਰਗਵਾਸੀ ਸਰਜੀਤ ਸਿੰਘ ਬਰਨਾਲਾ ਜੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਸੀ, ਉਸ ਸਮੇਂ ਇੱਕ ਬਹੁਤ ਵੱਡੀ ਘਟਨਾ ਨਕੋਦਰ 'ਚ ਵਾਪਰੀ ਸੀ। ਉਸ ਸਮੇਂ ਨਕੋਦਰ ਦੇ ਗੁਰਦੁਆਰਾ ਅਰਜਨ ਸਾਹਿਬ ਨਕੋਦਰ ਵਿਖੇ ਪੰਜ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਅਗਨ ਭੇਟ ਕੀਤਾ ਗਿਆ ਸੀ। ਔਰ ਉਸ ਤੋਂ ਬਾਅਦ ਜਦੋਂ ਲੋਕ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਜਦੋਂ ਲੋਕ ਧਰਨਾ ਦੇ ਰਹੇ ਸੀ, ਜਦੋਂ ਲੋਕ ਇਨਸਾਫ ਮੰਗ ਰਹੇ ਸੀ, ਤਾਂ ਉਸ ਸਮੇਂ ਦੀ ਪੁਲਿਸ ਨੇ, ਉਸ ਸਮੇਂ ਦੀ ਸਰਕਾਰ ਨੇ ਉਹਨਾਂ ਲੋਕਾਂ ਤੇ ਹਮਲਾ ਕੀਤਾ, ਨਿਹੱਥੇ ਲੋਕਾਂ ਤੇ ਹਮਲਾ ਕੀਤਾ। ਚਾਰ ਨੌਜਵਾਨ ਉਸ ਸਮੇਂ ਗੋਲੀਆਂ ਮਾਰ ਕੇ ਮਾਰ ਦਿੱਤੇ ਗਏ, ਜਿਨ੍ਹਾਂ ਵਿੱਚੋਂ ਇੱਕ ਰਵਿੰਦਰ ਸਿੰਘ ਲਿੱਤਰਾਂ ਪਿੰਡ ਤੋਂ ਸੀ, ਦੂਸਰਾ ਬਲਧੀਰ ਸਿੰਘ ਰਾਮਗੜ੍ਹ ਪਿੰਡ ਤੋਂ ਸੀ ਔਰ ਤੀਸਰਾ ਜਿਤਮਨ ਸਿੰਘ ਇਹ ਗੁਰਸੀਆਂ ਪਿੰਡ ਤੋਂ ਸੀ, ਹਰਮਿੰਦਰ ਸਿੰਘ। ਇਹ ਚਾਰ ਨੌਜਵਾਨਾਂ ਦਾ ਕਤਲ ਨਕੋਦਰ ਦੇ ਅੰਦਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉਸ ਸਮੇਂ ਕੀਤਾ ਗਿਆ। ਮੈਂ ਇਹੀ ਜ਼ਿਕਰ ਕਰ ਰਿਹਾ ਸੀਗਾ ਇਤਿਹਾਸਕ ਪੰਨਿਆਂ ਦਾ, ਮੈਂ ਇਹੀ ਹਿਸਟਰੀ ਰਿਪੀਟ ਕਰ ਰਿਹਾ ਸੀਗਾ ਕਿ ਉਸ ਸਮੇਂ ਸਰਕਾਰ ਜਿਹੜੀ ਆ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਸੀ। ਸੁਰਜੀਤ ਸਿੰਘ ਬਰਨਾਲਾ ਜੀ ਮੁੱਖ ਮੰਤਰੀ ਸੀ ਔਰ ਐਜੂਕੇਸ਼ਨ ਮਿਨਿਸਟਰ ਸੁਖਜਿੰਦਰ ਸਿੰਘ ਸੀ, ਸਰਦਾਰ Sukhpal Singh Khaira ਦੇ ਸਤਿਕਾਰਯੋਗ ਪਿਤਾ ਜੀ ਸੀਗੇ। ਕੈਪਟਨ ਕਮਲਜੀਤ ਸਿੰਘ ਉਸ ਸਮੇਂ ਜਿਹੜੇ ਹੋਮ ਮਿਨਿਸਟਰ ਸੀ, ਉਸ ਸਮੇਂ ਘਟਨਾਕ੍ਰਮ ਵਾਪਰਿਆ ਸੀਗਾ। ਤਾਂ ਉਸ ਨੂੰ ਲੈ ਕੇ ਮੈਂ ਇਤਿਹਾਸਿਕ ਤੌਰ ਤੇ ਇਹ ਮੰਗ ਕੀਤੀ ਸੀ ਕਿ ਉਸ ਸਮੇਂ ਜਸਟਿਸ ਗੁਰਨਾਮ ਸਿੰਘ ਜੀ ਦੀ ਅਗਵਾਈ 'ਚ, ਜਸਟਿਸ ਗੁਰਨਾਮ ਸਿੰਘ ਜੀ ਦੀ ਅਗਵਾਈ 'ਚ ਕਮਿਸ਼ਨ ਜਿਹੜਾ ਹੋਂਦ ਵਿੱਚ ਆਉਂਦਾ ਗਿਆ ਔਰ ਉਸ ਕਮਿਸ਼ਨ ਦੀ ਇੱਕ ਰਿਪੋਰਟ ਜਿਹੜੀ ਆ ਉਹ ਪੰਜਾਬ ਵਿਧਾਨ ਸਭਾ ਦੇ ਅੰਦਰ ਅਵੇਲੇਬਲ ਆ। ਪੰਜਾਬ ਵਿਧਾਨ ਸਭਾ 'ਚੋਂ ਰਿਪੋਰਟ ਜਿਹੜੀ ਆ ਮਿਲ ਜਾਂਦੀ ਆ, ਪੰਜਾਬ ਸਰਕਾਰ ਕੋਲ ਰਿਪੋਰਟ ਜਿਹੜੀ ਆ ਉਹ ਪਾਈ ਜਾਂਦੀ ਆ। ਪਰ ਲੇਕਿਨ ਜਿਹੜੀ ਸੈਕੰਡ ਰਿਪੋਰਟ ਸੀ, ਜਿਹੜੀ ਉਸ ਕਮਿਸ਼ਨ ਦੀ ਸੈਕੰਡ ਰਿਪੋਰਟ ਸੀਗੀ, ਉਹ ਰਿਪੋਰਟ ਜਿਹੜੀ ਆ ਮਿਸਿੰਗ ਆ, ਉਹ ਰਿਕਾਰਡ ਜਿਹੜਾ ਨਹੀਂ ਪਤਾ ਲੱਗ ਰਿਹਾ। ਮੈਂ ਸਪੀਕਰ ਸਾਹਿਬ ਤੋਂ ਇਹੀ ਮੰਗ ਕੀਤੀ ਸੀ ਵੀ ਉਹਦੇ ਪਿੱਛੇ ਕੌਣ ਸਾਜ਼ਿਸ਼ ਕਰਤਾ ਨੇ, ਕੌਣ ਲੋਕ ਨੇ ਜਿਨ੍ਹਾਂ ਨੇ ਉਹ ਰਿਪੋਰਟ ਜਿਹੜੀ ਆ ਮਿਸਿੰਗ ਕੀਤੀ ਆ, ਡਿਸਟਰੋਏ ਕੀਤੀ ਆ ਜਾਂ ਉਸ ਰਿਪੋਰਟ ਨੂੰ ਖਤਮ ਕੀਤਾ ਗਿਆ। ਐਨੇ ਵਿੱਚ ਹੀ ਮੇਰੇ ਜਿਹੜੇ ਸਤਿਕਾਰਯੋਗ ਸਾਥੀ ਸੀ ਖਹਿਰਾ ਸਾਹਿਬ, ਉਹ ਭੜਕ ਗਏ।
ਉਹ ਆ ਕੇ ਕਹਿੰਦੇ ਕਿ ਮੇਰੇ ਤੇ ਨਿੱਜੀ ਹਮਲਾ। ਇਹ ਨਿੱਜੀ ਹਮਲਾ ਨਹੀਂ ਹੈਗਾ, ਇਹ ਰਿਕਾਰਡ ਦੀ ਗੱਲ ਆ। ਇਹ ਤੁਸੀਂ ਸਾਰੇ ਸਾਥੀ ਪ੍ਰੈਸ ਦੇ, ਤੁਸੀਂ ਪ੍ਰੈਸ ਦੇ ਆਪਦੀ ਉਹ ਰਿਪੋਰਟ ਲੈ ਕੇ ਪੜ੍ਹ ਸਕਦੇ ਹੋ ਕਿ ਨਕੋਦਰ ਦੇ ਗੁਰਦੁਆਰਾ ਅਰਜਨ ਸਾਹਿਬ ਦੇ ਅੰਦਰ ਪੰਜ ਪਵਿੱਤਰ ਵੀਰਾਂ ਨੂੰ ਜਿਹੜਾ ਡਿਸਟਰੋਏ ਕੀਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਚਾਰ ਨੌਜਵਾਨ ਮਾਰਿਆ ਗਿਆ ਸੀ। ਉਹਨਾਂ ਚੋਂ ਇੱਕ ਨੌਜਵਾਨ ਜਿਹੜਾ ਉਹ ਸੁਖਪਾਲ ਸਿੰਘ ਖਹਿਰਾ ਦੇ ਪਿੰਡ ਦਾ ਸੀਗਾ, ਸੁਖਪਾਲ ਸਿੰਘ ਖਹਿਰਾ ਦੇ ਪਿੰਡ ਦਾ ਸੀਗਾ, ਕਿਉਂਕਿ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਉਸ ਸਮੇਂ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਸੀਗਾ। ਮੈਂ ਇਸ ਗੱਲ ਨੂੰ ਲੈ ਕੇ ਬੋਲਿਆ ਸੀ ਔਰ ਉਸ ਤੋਂ ਬਾਅਦ ਉਹ ਤਹਿਸ ਵਿੱਚ ਆ ਕੇ ਹੁਣੇ ਮੈਂ ਦੇਖ ਰਿਹਾ ਸੀਗਾ ਕਿ ਮੈਂ ਕੋਈ ਉਹਦੀ, ਮੇਰੇ ਨਾਲ ਕੋਈ ਉਹਦੀ ਨਿੱਜੀ ਦੁਸ਼ਮਣੀ ਨਹੀਂ ਹੈਗੀ, ਮੇਰੇ ਨਾਲ ਕੋਈ ਉਹਦਾ ਨਿੱਜੀ ਟਕਰਾਅ ਨਹੀਂ। ਮੈਂ ਤਾਂ ਇਤਿਹਾਸ ਦੇ ਪੰਨਿਆਂ ਦੀ ਗੱਲ ਕਰਦਾਗਾ ਕਿ ਜਦੋਂ ਵੀ ਅਕਾਲੀ ਦਲ ਸੱਤਾ 'ਚ ਆਇਆਗਾ, ਉਸੇ ਸਮੇਂ ਸਾਡੇ ਧਾਰਮਿਕ ਗ੍ਰੰਥਾਂ ਦੀ, ਗੁਰੂ ਸਾਹਿਬਾਨ ਦੀ ਬੇਅਦਬੀ ਹੁੰਦੀ ਆ। ਪਰ ਲੇਕਿਨ ਮੈਂ ਇੱਕ ਗੱਲ ਬੜੀ ਸਪਸ਼ਟ ਕਰਨਾ ਚਾਹੁੰਦਾਗਾ ਕਿ ਸੁਖਪਾਲ ਸਿੰਘ ਖਹਿਰਾ ਉਹ ਝੂਠ ਬੋਲਣ ਦਾ ਆਦੀ ਆ, ਬਾਰ-ਬਾਰ ਕੋਈ ਨਾ ਕੋਈ ਗੱਲ ਜਿਹੜੀ ਆ ਝੂਠ 'ਚ ਪਰੋਸ ਕੇ ਪ੍ਰੈਸ ਦੇ ਜਰੀਏ ਲੋਕਾਂ ਨੂੰ ਗੁੰਮਰਾਹ ਕਰਨ ਦਾ ਯਤਨ ਕਰਦਾਗਾ। ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਔਰ ਸਾਨੂੰ ਉਹ ਮਜ਼ਦੂਰ ਕਹਿੰਦਾਗਾ, ਬੰਧੂਆ ਮਜ਼ਦੂਰ ਕਹਿੰਦਾਗਾ। ਉਹ ਮੈਂ ਸਮਝਦਾ ਪੰਜਾਬ ਦੇ ਕਰੋੜਾਂ ਦਲਿਤਾਂ ਨੂੰ ਨਫ਼ਰਤ ਕਰਦਾਗਾ, ਪੰਜਾਬ ਦੇ ਦਲਿਤ ਭਾਈਚਾਰੇ ਨੂੰ ਨਫ਼ਰਤ ਕਰਦਾਗਾ, ਕਿਉਂਕਿ ਉਹ ਇੱਕ ਰਜਵਾੜਾਸ਼ਾਹੀ ਸੋਚ ਦਾ ਪ੍ਰਤੀਕ ਆ, ਉਹ ਇੱਕ ਬੁਰਜੂਆ ਸੋਚ ਦਾ ਪ੍ਰਤੀਕ ਆ। ਅਸੀਂ ਆਮ ਲੋਕਾਂ ਦੀ ਲੜਾਈ ਲੜਦੇ ਆ, ਅਸੀਂ ਮਜ਼ਦੂਰਾਂ ਦੀ ਲੜਾਈ ਲੜਦੇ ਆ, ਆਮ ਘਰਾਂ ਦੇ ਨੌਜਵਾਨ ਮੁੰਡੇ ਆ। ਕਦੇ ਕੁਲਵੰਤ ਪੰਡੋਰੀ ਜੀ ਤੇ ਹਮਲਾ ਕਰਦਾਗਾ ਕਿ ਇਹਨੇ 12 ਏਕੜ ਜ਼ਮੀਨ ਬਣਾ ਲਈ, ਤਿੰਨ ਕੋਠੀਆਂ ਬਣਾ ਲਈਆਂ। ਇਹ ਸਾਰਾ ਕੁਝ ਉਹ ਲਗਾਤਾਰ ਝੂਠ ਬੋਲ ਰਿਹਾ ਤਾਂ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਦਾ, ਮਿਨਿਸਟਰ ਸਾਹਿਬਾਨ ਦਾ ਇਮੇਜ ਖਰਾਬ ਕੀਤਾ ਜਾਵੇ। ਪਰ ਲੇਕਿਨ ਸੱਚ ਜਿਹੜਾ ਉਹ ਦੁਨੀਆ ਦੇ ਸਾਹਮਣੇ ਆ ਔਰ ਉਹਦੇ ਬਾਰੇ ਵੀ ਸੱਚ ਦੁਨੀਆ ਦੇ ਸਾਹਮਣੇ ਆ ਕਿ ਕਿਸ ਤਰ੍ਹਾਂ ਉਹ ਝੂਠ ਬੋਲਦਾ, ਕਿਸ ਤਰ੍ਹਾਂ 2015 ਚ ਉਹਦੇ ਤੇ ਮੁਕੱਦਮਾ ਦਰਜ ਹੁੰਦਾ ਔਰ ਉਸ ਸਮੇਂ ਪੰਜਾਬ ਦੇ ਅੰਦਰ 2015 ਜਦੋਂ ਸਾਥੀਆਂ, ਸੌਰੀ, ਉਹਦੇ ਸਾਥੀਆਂ ਦੇ ਮੁਕੱਦਮਾ ਦਰਜ ਹੁੰਦਾ ਗੁਰਦੇਵ ਸਿੰਘ ਦੇਬੀ ਹੋਰਾਂ ਤੇ, ਜਿਹੜੇ ਕਿ ਸਮਗਲਰਸ ਹੈ, ਜਿਨ੍ਹਾਂ ਕੋਲੇ ਹਥਿਆਰ ਬਰਾਮਦ ਹੋਏ ਸੀਗੇ, ਇਹਨਾਂ ਨੇ ਉਦੋਂ ਬਚਾਉਣ ਦਾ ਯਤਨ ਕੀਤਾ। ਸਰਕਾਰ ਕਿਹਦੀ ਸੀ ਉਸ ਸਮੇਂ ਪੰਜਾਬ ਵਿੱਚ? ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਔਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਕੇਸ ਖੁਲਵਾਇਆ, ਉਸ ਸਮੇਂ ਸਰਕਾਰ ਕਿਹਦੀ ਸੀ? ਕਾਂਗਰਸ ਪਾਰਟੀ ਦੀ ਸਰਕਾਰ ਸੀ। ਜਿਸ ਕੈਪਟਨ ਸਾਹਿਬ ਦੇ ਜਹਾਜ਼ ਦੀ ਪਿਛਲੀ ਪੂਛ ਦੇ ਕੋਲੇ ਖੜ ਕੇ ਇਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ, ਜਿਹੜੀ ਜਹਾਜ਼ ਦੇ ਪਿੱਛੇ ਪੂਛ ਜਿਹੀ ਲੱਗੀ ਹੁੰਦੀ ਹੈ ਨਾ, ਉਹਦੇ ਕੋਲੇ ਖੜ ਕੇ, ਯਾਨੀ ਤਾਕੀ ਤੱਕ ਵੀ ਆਉਣ ਨਹੀਂ ਦਿੱਤਾ ਗਿਆ ਸੀ, ਉੱਥੇ ਖੜ ਕੇ ਇਹਨਾਂ ਨੇ ਜੁਆਇਨ ਕੀਤਾ ਸੀਗਾ। ਸੋ ਅਸੀਂ ਤਾਂ ਇਹ ਸੱਚਾਈ ਜਿਹੜੀ ਆ ਉਹ ਬਿਲਕੁਲ ਵਿਧਾਨ ਸਭਾ 'ਚ ਪੇਸ਼ ਕਰਦੇ ਔਰ ਇਹ ਕੋਈ ਨਾ ਕੋਈ ਜਿਹੜਾ ਝੂਠ ਬੋਲਣ ਦਾ ਯਤਨ ਕਰਦਾ ਹੈਗਾ। ਹਾਂਜੀ, ਹਾਂ ਬਿਲਕੁਲ। ਪਿੱਛੇ ਜੇ ਇੱਕ ਟੀਵੀ ਚੈਨਲ ਤੇ ਤੁਹਾਡੇ ਸਾਥੀ ਮੇਰੇ ਨਾਲ ਸ਼ਾਇਦ ਕਵਰ ਕਰ ਰਹੇ ਹੋਣਗੇ, ਉਹਨਾਂ ਦੇ ਚੈਨਲ ਤੇ ਜਾ ਕੇ ਕਹਿੰਦੇ ਕਿ ਹਰਪਾਲ ਚੀਮੇ ਨੂੰ ਜਿਹੜੀ ਆ ਇਹਦੀ ਵਕਾਲਤ ਨਹੀਂ ਚੱਲਦੀ ਸੀ, ਇਹ ਦਿੜਬੇ ਵਕਾਲਤ ਕਰਦਾ ਸੀ, ਇਹ ਪਤਾ ਨਹੀਂ ਕਿੱਥੇ ਵਕਾਲਤ ਕਰਦਾ ਸੀਗਾ। ਇਹ ਸਤਿਕਾਰਯੋਗ ਸੱਜਣ ਉੱਥੋਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਕੇ ਆਇਆਗਾ। ਦਿੜਬੇ 'ਚ ਤਾਂ ਭਾਈ ਅਦਾਲਤ ਹੀ ਨਹੀਂ ਹੈਗੀਆਂ, ਦਿੜਬੇ 'ਚ ਤਾਂ ਅਦਾਲਤਾਂ ਹੀ ਨਹੀਂ ਬਣੀਆਂ ਹੋਈਆਂ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੇ ਲੋਕ ਕਿੰਨੇ ਸਿੰਸੀਅਰ ਨੇਗੇ। ਮੈਂ ਸੰਗਰੂਰ 99 ਤੋਂ ਵਕਾਲਤ ਕਰਦਾ, 1999 ਤੋਂ ਲੈ ਕੇ, ਔਰ ਵਕੀਲਾਂ ਨੇ ਮੈਨੂੰ ਬਕਾਇਦਾ ਪ੍ਰਧਾਨ ਚੁਣਿਆ ਵੀ, ਮੈਂ ਜਿੱਤਿਆ ਵੀ ਤੇ ਹਾਰਿਆ ਵੀ। ਪ੍ਰਧਾਨ, ਵਾਈਸ ਪ੍ਰਧਾਨ ਚੁਣਿਆ ਤੇ ਜਿੱਤਿਆ ਤੇ ਹਾਰਿਆ ਵੀ। ਮੇਰਾ ਰਿਕਾਰਡ ਹੈਗਾ ਇਹ ਜਿਹੜਾ ਲੋਕਾਂ ਦੀ ਕਚਹਿਰੀ 'ਚ ਬੋਲਦਾ। ਮੈਂ ਡੇ 1 ਤੋਂ ਜਦੋਂ ਮੈਂ ਵਕਾਲਤ 'ਚ ਆਇਆਗਾ ਔਰ 2 ਸਾਲਾਂ ਬਾਅਦ ਹੀ ਮੈਂ ਦੇਸ਼ ਦੇ ਜਿਹੜਾ ਇਨਕਮ ਟੈਕਸ ਦਾ ਸਿਸਟਮ ਆ, ਉਹਦੇ ਤਹਿਤ ਇਨਕਮ ਟੈਕਸ ਭਰ ਰਿਹਾ। ਪਰ ਲੇਕਿਨ ਮੈਨੂੰ ਤਾਂ ਇੱਕ ਇਨਫੋਰਮੇਸ਼ਨ ਮਿਲੀ ਆ ਕਿ ਜਦੋਂ ਸਰਦਾਰ ਜੀ ਡੀਏਵੀ ਕਾਲਜ ਪੜ੍ਹਦੇ ਸੀਗੇ ਔਰ ਉਸ ਸਮੇਂ ਇਹਨਾਂ ਨੇ, ਕਿਸੇ ਵਿਅਕਤੀ ਨੇ ਡੀਏਵੀ ਕਾਲਜ ਤੋਂ ਰਿਕਾਰਡ ਮੰਗਿਆ, ਕਿਉਂਕਿ ਇਹ ਬਾਰ-ਬਾਰ ਕਦੇ ਕਦੇ ਆਪਦੇ ਜਿਹੜਾ ਇਹਨਾਂ ਦਾ ਹਲਫਨਾਮਾ ਗਾ ਉਹਦੇ 'ਚ ਲਿਖ ਦਿੰਦੇ ਨੇਗੇ, ਜਦੋਂ ਵੀ ਇਹਨਾਂ ਨੇ ਫਾਰਮ ਭਰੇ ਨੇਗੇ ਕਿ ਮੈਂ ਬੀਏ ਪਾਸ ਹਾਂ, ਕਿਸੇ ਸਮੇਂ ਲਿਖ ਦਿੰਦੇ ਨੇਗੇ ਮੈਂ ਬੀਏ 1 ਪਾਸ ਹਾਂ, ਕਿਸੇ ਸਮੇਂ ਲਿਖ ਦਿੰਦੇ ਮੈਂ ਬੀਏ 2 ਪਾਸ ਹਾਂ। ਕਿਸੇ ਵਿਅਕਤੀ ਸੱਜਣ ਨੇ ਪੁੱਛ ਲਿਆ ਕਿ ਕਲੀਅਰ ਕਰ ਦਿਓ ਕਿ ਤੁਸੀਂ ਬੀਏ ਪਾਸ ਹੈਗੇ ਵੀ ਹੋ, ਯਾਨੀ ਕਿ ਤੁਸੀਂ ਗ੍ਰੈਜੂਏਸ਼ਨ ਕੀਤੀ ਆ ਜਾਂ ਨਹੀਂ ਕੀਤੀ। ਤਾਂ ਇਹ ਸਤਿਕਾਰਯੋਗ ਬੰਦੇ ਨੇ, ਇਸ ਭੱਦਰ ਪੁਰਸ਼ ਨੇ ਕੀ ਲਿਖਿਆ? ਡੀਏਵੀ ਕਾਲਜ ਨੂੰ ਲੈਟਰ ਭੇਜਤਾ Sukhpal Singh Khaira ਜੀ ਨੇ ਲਿਖ ਕੇ ਨੰਬਰ ਮੋਬਾਈਲ ਤੋਂ ਕਿ ਮੇਰੀ ਇਨਫੋਰਮੇਸ਼ਨ ਨਾ ਦਿੱਤੀ ਜਾਵੇ, ਕਿ ਮੇਰੀ ਇਨਫੋਰਮੇਸ਼ਨ ਨਾ ਦਿੱਤੀ ਜਾਵੇ। ਕਿਸੇ ਬੰਦੇ ਨੇ ਮੰਗ ਲਿਆ, ਭਾਈ ਮੇਰੀ ਡਿਗਰੀ ਆ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਮੈਂ ਰਣਵੀਰ ਕਾਲਜ ਤੋਂ ਪੜ੍ਹਿਆ, ਮੇਰੀ ਡਿਗਰੀ ਰਣਵੀਰ ਕਾਲਜ ਤੋਂ ਘਲਾ ਲਈ ਜਾਵੇ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੜ੍ਹਿਆ, ਮੇਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕਢਵਾ ਲਈ ਜਾਵੇ। ਮੈਂ ਥੋੜ੍ਹਾ ਸਮਾਂ ਕੁਰੂਕਸ਼ੇਤਰਾ ਯੂਨੀਵਰਸਿਟੀ ਹਰਿਆਣਾ 'ਚ ਸੀਸੀ ਰਾਹੀਂ ਪੜ੍ਹਿਆ, ਮੇਰਾ ਰਿਕਾਰਡ ਕਢਾ ਲਿਆ ਜਾਵੇ, ਮੈਨੂੰ ਤਾਂ ਕੋਈ ਆਪੱਤੀ ਨਹੀਂ ਹੈਗੀ। ਪੰਡੋਰੀ ਸਾਹਿਬ ਕਿੱਥੇ ਪੜ੍ਹੇ ਨੇ, ਇਹਨਾਂ ਦੇ ਡਿਗਰੀਆਂ ਕਢਾ ਲਈਆਂ ਜਾਣ, ਕੋਈ ਆਪੱਤੀ ਨਹੀਂ, ਕਿਉਂਕਿ ਜੇ ਪੜ੍ਹੇ ਨੇਗੇ, ਚਾਹੇ ਫੇਲ ਨੇ ਚਾਹੇ ਪਾਸ ਨੇ। ਮੈਂ ਕਹਿੰਦਾ ਮੈਂ ਵੀ ਫੇਲ ਪਾਸ ਹੋ ਸਕਦਾਗਾ, ਦੁਨੀਆ ਹੁੰਦੀ ਆਈ ਹੈਗੀ। ਪਰ ਲੇਕਿਨ ਇਸ ਵਿਅਕਤੀ ਨੇ ਆਹ ਲੈਟਰ ਭੇਜ ਕੇ ਕਿਹਾ ਕਿ ਮੇਰਾ ਰਿਕਾਰਡ ਨਾ ਦਿਓ, ਮੈਂ ਰਿਕਾਰਡ ਨਹੀਂ ਦੇਣਾ ਚਾਹੁੰਦਾ, ਮੇਰਾ ਪਰਸਨਲ ਰਿਕਾਰਡ ਆ। ਕਿਉਂਕਿ ਉਸ ਤੋਂ ਬਾਅਦ ਉਹ ਵਿਅਕਤੀ, ਕੀ ਨਾਮ ਆਂਦਾ, ਸ਼ਿਸ਼ਪਾਲ ਨਾਂ ਦਾ ਕੋਈ ਵਿਅਕਤੀ ਆ, ਉਹ Information Commission Government of India ਕੋਲੇ ਚਲਿਆ ਗਿਆ। ਉਹਨਾਂ ਨੇ ਆ ਇੱਕ ਇਨਫੋਰਮੇਸ਼ਨ ਭੇਜੀ ਆ, ਪੜ੍ਹੀ ਤਾਂ ਨਹੀਂ ਜਾਂਦੀ ਚੰਗੀ ਤਰ੍ਹਾਂ, ਪਰ ਲੇਕਿਨ ਇੰਨਾ ਜ਼ਰੂਰ ਲਿਖਿਆ ਕਿ 3 ਪੇਪਰ ਪਾਸ ਨੇ ਔਰ ਪੰਜਾਬੀ ਵਾਲਾ ਕਾਲਮ ਜਿਹੜੀ ਪੰਜਾਬੀ ਭਾਸ਼ਾ ਵਾਲਾ ਕਾਲਮ ਹੁੰਦਾ ਨਾ, ਪੇਪਰਾਂ 'ਚ ਲਿਖਿਆ ਹੁੰਦਾ, ਅੰਗਰੇਜ਼ੀ ਦਾ ਪੇਪਰ, ਹਿਸਟਰੀ ਦਾ ਪੇਪਰ, ਪੋਲੀਟੀਕਲ ਸਾਇੰਸ ਦਾ ਪੇਪਰ, ਜਿਹੜੇ ਵੀ ਲਿਖੇ ਹੁੰਦੇ ਨੇ, ਮੈਨੂੰ ਨਹੀਂ ਪਤਾ ਕਿਹੜੇ ਸਬਜੈਕਟ ਸੀਗੇ, ਮੈਂ ਅਲੈਜ ਨਹੀਂ ਕਰਦਾ ਕਿਹੜੇ ਪੇਪਰ ਸੀਗੇ, ਪਰ ਲੇਕਿਨ ਜਿਹੜਾ ਪੰਜਾਬੀ ਵਾਲਾ ਪੇਪਰ ਵਾਲਾ ਕਾਲਮ ਆ ਨਾ, ਉਹ ਖਾਲੀ ਆ, ਯਾਨੀ ਕਿ ਸਰਦਾਰ ਜੀ ਨੇ ਪੰਜਾਬੀ ਦਾ ਪੇਪਰ ਨਹੀਂ ਦਿੱਤਾ ਹੈਗਾ। ਸੋ ਗੱਲ ਪੰਜਾਬ ਦੀ ਕਰਦੇ ਨੇ, ਗੱਲ ਪੰਜਾਬੀਅਤ ਦੀ ਕਰਦੇ ਨੇਗੇ। ਸੋ ਪੰਜਾਬੀ ਦਾ ਪੇਪਰ ਪੜ੍ਹਨ ਵੇਲੇ ਦਿੱਤਾ ਨਹੀਂ, ਸੋ ਗੱਲਾਂ ਸਾਡੇ ਨਾਲ ਕਰਦੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਨਾ ਕਿ ਆਪਣੇ ਜਾਬਤੇ 'ਚ ਰਿਹਾ ਕਰੋ। ਸੱਚ ਸੱਚ ਹੁੰਦਾ, ਸੱਚ ਕਦੇ ਮਰਦਾ ਨਹੀਂ। ਠੀਕ ਆ, ਅਸੀਂ ਮਜ਼ਦੂਰਾਂ ਦੇ ਜਵਾਕ ਹਾਂ ਔਰ ਮਜ਼ਦੂਰਾਂ ਦੇ ਮਜ਼ਦੂਰੀ ਕਰਕੇ ਪੜ੍ਹੇ ਹਾਂ ਔਰ ਮਜ਼ਦੂਰਾਂ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਹੱਕਾਂ ਲਈ ਅੰਤਮ ਦਮ ਤੱਕ, ਲਾਸਟ ਸਾਹ ਤੱਕ ਲੜਦੇ ਰਹਾਂਗੇ। ਕਦੇ ਚੀਟ ਨਹੀਂ ਕਰਾਂਗੇ, ਕਦੇ ਧੋਖਾ ਨਹੀਂ ਕਰਾਂਗੇ।
ਇੱਕ ਗੇਟ ਦੀ ਗੱਲ ਮੀਤਾ ਸੀ, ਜਿਸ ਦੇ ਕਰਕੇ ਇਹ ਪੂਰਾ ਮਸਲਾ ਜਿਹੜਾ ਵਿਧਾਨ ਸਭਾ ਉੱਠਿਆ ਸੀਗਾ ਕਿ ਜਦੋਂ ਇਹ ਗੱਲ ਭਾਈਆਂ ਦੇ ਵੀ ਇਹ ਕਹਿ ਰਹੇ ਕਿ ਗੇਟ ਤਾਂ ਅਸੀਂ ਆਪ ਬਣਵਾਇਆ ਕਹਿ ਕੇ।
ਉਹਨਾਂ ਦੇ ਪਿੰਡੋਂ ਵਿਅਕਤੀ ਆਏ ਸੀ, ਉਹ ਕਹਿੰਦੇ ਜਦੋਂ ਬਲਧੀਰ ਸਿੰਘ ਜੀ ਦੀ ਯਾਦਗਾਰੀ 'ਚ ਗੇਟ ਲਾਉਣ ਦੀ ਗੱਲ ਆਈ ਸੀ, ਕੋਈ ਇਹਨਾਂ ਦੇ ਪਿਤਾ, ਸਤਿਕਾਰਯੋਗ ਪਿਤਾ ਜੀ, ਉਹ ਮਿਨਿਸਟਰ ਸਾਹਿਬ ਸੀ, ਉਹਨਾਂ ਨੇ ਕਿਹਾ ਕਿ ਗੇਟ ਨਹੀਂ ਲੱਗਣਾ ਚਾਹੀਦਾ ਔਰ ਫਿਰ ਪਿੰਡ ਵਾਲਿਆਂ ਨੇ ਜਿਹੜਾ ਇਕੱਠੇ ਹੋ ਕੇ ਗੇਟ ਲਾਇਆ। ਹੁਣ ਸਮੇਂ ਦੀ ਗੱਲ ਆ, ਉਹ ਰਿਕਾਰਡ ਦੀ ਗੱਲ ਆ, ਲੋਕ ਹਜੇ ਵੀ ਗੱਲਾਂ ਕਰਦੇ। ਤੁਸੀਂ ਆਪਦੇ ਕੈਮਰੇ ਲੈ ਕੇ ਜ਼ਰੂਰ ਉਹਨਾਂ ਦੇ ਪਿੰਡ ਜਾਇਓ ਤਾਂ ਉਸ ਜੋ ਗੇਟ ਬਣਿਆ ਉਹਦੀ ਗਾਥਾ ਵੀ ਦੱਸਿਓ ਔਰ ਪੰਜਾਬ ਦੇ ਲੋਕਾਂ ਨੂੰ ਇਹ ਵੀ ਦੱਸਿਓ ਕਿ ਇਹਨਾਂ ਦੇ ਪਿੰਡ ਦਾ ਜਿਹੜਾ ਬਲਤੀਰ ਸਿੰਘ ਮਾਰਿਆ ਗਿਆ ਸੀਗਾ ਨੌਜਵਾਨ, ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਦੀ ਮੰਗ ਕਰਦਾ, ਉਹਦਾ ਇਨਸਾਫ ਦੇਣ ਦੇ ਵਿੱਚ, ਦਬਾਉਣ ਦੇ ਵਿੱਚ ਦਾ ਦੇਣ ਦੇ ਵਿੱਚ ਇਹਨਾਂ ਨੇ ਕੋਈ ਵੀ ਭੂਮਿਕਾ ਕਿਸੇ ਵੀ ਪ੍ਰਕਾਰ ਦੀ ਨਹੀਂ ਨਿਭਾਈ। Thank you.
Cheema Sahib, ਇੱਕ ਸਵਾਲ ਚਲਾਨ ਤੇ ਵੀ ਉੱਠਿਆ, ਇਹ ਕਹਿੰਦੇ ਕਿ ਬੇਅਦਬੀਆਂ ਬੜੇ ਪੁਰਾਣੇ ਸਮੇਂ ਦੀਆਂ ਹੋਈਆਂ ਵੀ 2015 ਤੋਂ ਲੈ ਕੇ ਹੋਈਆਂ ਹੋਈਆਂ, ਪਰ ਕਹਿੰਦੇ ਅੱਜ ਤੱਕ ਉਸ ਚੀਜ਼ ਦੇ ਵਿੱਚ ਚਲਾਨ ਜਿਹੜਾ ਨਹੀਂ ਪੇਸ਼ ਹੋਇਆ, ਜੋ ਕਿ ਵਿਧਾਨ ਸਭਾ 'ਚ ਮਸਲਾ ਉੱਠਿਆ।
ਬਿਲਕੁਲ ਬਿਲਕੁਲ, ਅਮਨ ਅਰੋੜਾ ਜੀ ਨੇ ਸਪਸ਼ਟ ਕੀਤਾ ਕਿ ਜਿਹੜੇ ਚਲਾਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਬਹਿਬਲ ਕਲਾਂ, ਬਰਗਾੜੀ, ਬੁਰਜ ਬਘੇਲ ਸਿੰਘ ਵਾਲਾ ਪੇਸ਼ ਹੋਏ ਨੇ ਕਿ ਕਾਂਗਰਸ ਪਾਰਟੀ ਦਾ 5 ਸਾਲ ਰਾਜ ਰਿਹਾ, ਕਿਸੇ ਇੱਕ ਦੇ ਅੰਦਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਨਹੀਂ ਸੀਗਾ ਔਰ ਜਿਹੜੇ ਚਲਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੇਸ਼ ਕੀਤੇ ਨੇ, ਉਹਨਾਂ ਸਾਰਿਆਂ ਦੇ ਅੰਦਰ ਅਸੀਂ ਮੁੱਖ ਮੁਲਜ਼ਮ, ਯਾਨੀ ਮੁੱਖ ਅਕਿਊਜ਼ਡ, ਮੇਨ ਅਕਿਊਜ਼ਡ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਚਲੇ ਗਏ, ਉਹਨਾਂ ਨੂੰ, ਸੁਖਬੀਰ ਸਿੰਘ ਬਾਦਲ ਨੂੰ, ਹੋਰ ਬਹੁਤ ਸਾਰੀ ਲਿਸਟਾਂ ਉਹਨਾਂ ਨੂੰ ਬਣਾਇਆ ਗਿਆ। ਸੋ ਮੈਂ ਇਸੇ ਲਈ ਤੁਹਾਡੇ ਕੋਲੇ ਆਇਆ ਕਿ ਅੰਦਰ ਵੀ ਝੂਠ ਬੋਲਦੇ ਨੇ, ਤੁਹਾਡੇ ਕੋਲੇ ਵੀ ਆ ਕੇ ਝੂਠ ਬੋਲਦੇ ਨੇ। ਤਾਂ ਤੁਸੀਂ ਤਾਂ ਭਰਾਵੋ ਬਾਦਲ ਪਰਿਵਾਰ ਨੂੰ ਬਚਾਉਂਦੇ ਰਹੇ 5 ਸਾਲ, ਅਸੀਂ ਆਉਣ ਸਾਰ ਚਲਾਨ ਪੇਸ਼ ਕਰਤਾ। ਸੋ ਇਹ ਗੁੰਮਰਾਹ ਕਰਦੇ ਨੇ, ਇਹਨਾਂ ਦੇ ਗੁੰਮਰਾਹ ਤੋਂ ਬਚਿਆ ਕਰੋ। ਬਹੁਤ ਬਹੁਤ thank you, ਧੰਨਵਾਦ।